ਕਿ ਉਹ ਨਸਲ ਦੇ ਆਧਾਰ 'ਤੇ ਹੋਵੇ, ਧਰਮ ਦੇ, ਮੈਜੋਰਿਟੇਰੀਅਨ ਫੰਡਾ ਜਿਹੜਾ ਬਹੁਤ ਜ਼ਿਆਦਾ ਬਲਡੋਜ਼ ਕਰਕੇ ਆ ਰਿਹਾ। ਆ ਹੁਣੇ ਅਜੇ ਤਿੰਨ ਦਿਨ ਪਹਿਲਾਂ ਐਲ I C ਦਾ ਇੱਕ ਕੇਸ ਸੀਗਾ, ਐਲ I C the website ਖੜ੍ਹ ਗਈ ਅੰਗਰੇਜ਼ੀ ਵਾਲੀ, ਔਰ ਹਰ ਪਾਰਟੀ ਜਿਹੜੀ ਐਨ ਡੀ ਏ ਨਾਲ ਹੈ, ਪੀ ਐਮ ਕੇ, ਉਹਦਾ ਮੁਖੀ ਲਿਖਦਾ ਤੁਰੰਤ ਕਿ ਇਹ ਕੀ ਹੈ, ਹਿੰਦੀ ਦਾ ਸਾਮਰਾਜ ਸਾਡੇ ਸਥਾਪਿਤ ਕਰ ਰਿਹਾ, ਇਹ ਬਰਦਾਸ਼ਤਯੋਗ ਨਹੀਂ। ਐਲ I C ਨੇ ਮਾਫੀ ਮੰਗੀ, ਟੈਕਨੀਕਲ ਗਲਤੀ ਹੋ ਗਈ ਜੀ। ਸਵਾਲ ਤਾਂ ਇਹ ਬਿਲਕੁਲ ਠੀਕ ਹੈ ਕਿ ਸੰਤਾਲੀ ਜਾਂ ਉਦੋਂ ਪਹਿਲਾਂ ਵੀ ਦੇਸ਼ ਕਿਹੋ ਜਿਹਾ ਬਣਨਾ ਸੀ, ਕਿਹੋ ਜਿਹਾ ਸੀਗਾ। ਕੋਈ ਕਨਸੈਪਟ ਨਹੀਂ ਹੈ, ਕਲਪਨਾ ਦਾ ਦੇ ਆਧਾਰ 'ਤੇ ਇੱਕ ਕਨਸੈਪਟ ਘੜਿਆ ਹੋਇਆ, ਜਿਹਦਾ ਜਿੱਥੇ ਕੁ ਬਾਗੜ ਵੱਜ ਗਿਆ ਉਹ ਨੇਸ਼ਨ ਸਟੇਟ ਮੰਨ ਲਈਏ। ਲਗਾਤਾਰ ਆਪਾਂ ਚਰਚਾ ਕਰਦੇ ਰਹਿੰਦੇ ਹਾਂ ਆਪਸ ਤਾਂ ਗਰੁੱਪਾਂ 'ਚ ਕਦੇ ਕੁਛ, ਹੁਣ ਖੈਰ ਕਾਫੀ ਸ਼ਿੱਦਤ ਨਾਲ ਕੀਤਾ ਜਾ ਰਿਹਾ ਜਦੋਂ ਤੋਂ ਅਕਾਲੀ ਦਲ ਦਾ ਕੇਸ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੈ ਕਿ ਹੁਣ ਕੀ ਕੀਤਾ ਜਾਵੇ ਇਹਦੇ ਇਸ ਮਾਮਲੇ 'ਚ। ਪਰ ਵੈਸੇ ਇਹਨੂੰ ਪਿਛੋਕੜ ਤੋਂ ਜਿਵੇਂ ਇਸ ਗੱਲਬਾਤ ਨੂੰ ਸੰਤਾਲੀ ਤੋਂ ਸ਼ੁਰੂ ਕੀਤਾ ਹੈ, ਵੈਸੇ ਤਾਂ ਉਦੋਂ ਵੀ ਪਹਿਲਾਂ ਤੋਂ ਹੀ ਲਗਾਤਾਰ ਇਹ ਪੂਰੇ ਸਾਰੇ ਦੁਨੀਆ ਦੇ ਵਿੱਚ ਜਿਹੜੀ ਆਇਡੈਂਟੀਟੀ politics ਹੈ, ਧਰਮ ਦੀ ਹੈ, ਸੱਭਿਆਚਾਰ ਦੀ ਹੈ, ਬੋਲੀ ਦੀ ਹੈ, ਵੱਖ-ਵੱਖ ਮਾਮਲੇ ਨੇ, ਇਹ ਅਜੇ ਵੀ ਅਨਐਡਰੈਸਡ ਨੇ, ਕਿਤੇ ਵੀ ਪ੍ਰੋਪਰਲੀ ਸੋਲੂਸ਼ਨ ਨਹੀਂ ਹੋਇਆ, ਹੱਲ ਨਹੀਂ ਹੈ ਇਸ ਮਾਮਲੇ ਦਾ। ਜੇ ਤੁਸੀਂ ਕਿਤੇ ਵੀ ਦੇਖੋ ਜਿਹੜੀ ਆਇਡੈਂਟੀਟੀ ਰੀਅਸਰਟ ਕਰਦੀ ਹੈ, ਕਿਊਬਿਕ ਹੈ ਉਹ ਵਾਰ-ਵਾਰ ਰੈਫਰੈਂਡ ਰੈਫਰੈਂਡਮ 'ਚ ਜਾਂਦਾ ਕਿ ਮੈਨੂੰ ਦਿਓ, ਸਕਾਟਲੈਂਡ ਰੈਫਰੈਂਡਮ ਜਾਂਦਾ, ਇੱਧਰ ਜਾਏ ਜਾਂ ਨਾ ਜਾਈਏ, ਡਿਫਰੈਂਟ ਟਾਈਪ ਦੇ ਦੁਨੀਆ ਦੇ ਵਿੱਚ ਜਿਹੜੇ ਚਾਹੇ ਉਹ ਰੇਸੀਅਲ ਨੇ ਚਾਹੇ ਵੱਖ-ਵੱਖ ਮਾਮਲੇ ਨੇ। ਹੁਣ ਇਹ ਹੋਰ ਵੀ ਸ਼ਿੱਦਤ ਦੇ ਨਾਲ ਅੱਗੇ ਵੱਧ ਰਿਹਾ। ਪਹਿਲਾਂ ਜਿਹੜੀ ਥੋੜ੍ਹੀ ਜਿਹੀ ਦੁਨੀਆ ਇੱਕ ਡੈਮੋਕ੍ਰੇਸੀ ਵੱਲ ਕੁਝ ਚੰਗੀਆਂ ਪਾਸੇ ਵੱਲ ਵੀ ਜਾ ਰਹੀ ਸੀ, ਵੈਲਿਊ ਸਿਸਟਮ ਵੱਲ, ਪਰ ਟਰੰਪਿਜ਼ਮ, ਮੋਦੀਇਜ਼ਮ, ਜਿਹੜਾ ਰਾਈਟਿਸਟ ਉਹ ਅਪਰੋਚ ਹੈ ਕਿ ਉਹ ਨਸਲ ਦੇ ਆਧਾਰ 'ਤੇ ਹੋਵੇ, ਧਰਮ ਦੇ, ਮੈਜੋਰਿਟੇਰੀਅਨ ਫੰਡਾ ਜਿਹੜਾ ਬਹੁਤ ਜ਼ਿਆਦਾ ਬਲਡੋਜ਼ ਕਰਕੇ ਆ ਰਿਹਾ, ਉਦੋਂ ਦਾ ਡਿਫਰੈਂਟ ਮਿਨੋਰਟੀਜ਼ ਨੂੰ ਖਤਰਾ ਹੋਰ ਵੀ ਜ਼ਿਆਦਾ ਲੱਗਣ ਲੱਗ ਗਿਆ ਕਿਸੇ ਨਾ ਕਿਸੇ ਰੂਪ 'ਚ ਵੱਖ-ਵੱਖ ਮਾਮਲਿਆਂ 'ਚ, ਉਹ ਕਿਹੋ ਜਿਹੀ ਵੀ ਮਿਨੋਰਟੀ ਹੋਵੇ। ਇੱਥੇ ਆਪਾਂ ਸਿੱਖ ਮਿਨੋਰਟੀ ਦੀ ਗੱਲ ਕਰ ਰਹੇ ਹਾਂ, ਵੱਖ-ਵੱਖ ਮਾਮਲਿਆਂ ਦੇ ਵਿੱਚ ਜੇ ਲੈਂਗੁਏਜ ਦੀ ਗੱਲ ਆਉਂਦੀ ਹੈ ਤਾਂ ਤਾਮਿਲਨਾਡੂ ਸਭ ਤੋਂ ਪਹਿਲਾਂ, ਹੁਣੇ ਅਜੇ ਤਿੰਨ ਦਿਨ ਪਹਿਲਾਂ ਐਲ I C ਦਾ ਇੱਕ ਕੇਸ ਸੀਗਾ, ਐਲ I C the website ਖੜ੍ਹ ਗਈ ਅੰਗਰੇਜ਼ੀ ਵਾਲੀ ਅਤੇ ਉਹਦੇ 'ਚ ਇਕੱਲਾ ਹਿੰਦੀ 'ਚ ਆਉਣ ਲੱਗ ਗਿਆ। ਉੱਥੋਂ ਦਾ ਚੀਫ ਮਿਨਿਸਟਰ, ਸੈਂਸਿਟੀਵਿਟੀ ਦਾ ਲੈਵਲ ਦੇਖੋ, ਚੀਫ ਮਿਨਿਸਟਰ ਲਿਖਦਾ, ਆਪੋਜੀਸ਼ਨ ਪਾਰਟੀ A I D M K the general secretary ਲਿਖਦਾ, ਮੇਜਰ ਉਹਦਾ ਜਨਰਲ ਸੈਕਟਰੀ ਦਾ ਹੀ ਆ, ਪ੍ਰਧਾਨ ਹੁੰਦਾ ਨਹੀਂ ਉਹਨਾਂ ਦੇ।
ਔਰ ਹਰ ਪਾਰਟੀ ਜਿਹੜੀ ਐਨ ਡੀ ਏ ਨਾਲ ਹੈ, ਪੀ ਐਮ ਕੇ, ਉਹਦਾ ਮੁਖੀ ਲਿਖਦਾ ਹੈ ਤੁਰੰਤ ਕਿ ਇਹ ਕੀ ਹੈ, ਹਿੰਦੀ ਦਾ ਸਾਮਰਾਜ ਸਾਡੇ ਸਥਾਪਿਤ ਕਰ ਰਹੇ ਹੋ, ਇਹ ਬਰਦਾਸ਼ਤਯੋਗ ਨਹੀਂ। ਐਲ ਆਈ ਸੀ ਨੇ ਮਾਫੀ ਮੰਗੀ, ਟੈਕਨੀਕਲ ਗਲਤੀ ਹੋ ਗਈ ਜੀ, ਅਤੇ ਇਸ ਕਰਕੇ ਨਹੀਂ ਅੰਗਰੇਜ਼ੀ 'ਚ ਖੁੱਲ੍ਹ ਰਿਹਾ, ਨਹੀਂ ਤਾਂ ਮਾਮਲਾ ਮਤਲਬ ਸੈਂਸਟੀਵਿਟੀ ਦਾ ਲੈਵਲ ਓਵਰਆਲ ਸਾਰੇ ਕਿਤੇ ਉਸ ਪੱਧਰ ਦਾ ਹੈ। ਹਾਲਾਂਕਿ ਸਾਡੇ ਉਹ ਸੈਂਸਟੀਵਿਟੀ ਨਹੀਂ ਰਹੀ ਇਹਨਾਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਜਿਹੜੇ ਅਸੀਂ ਗੱਲ ਕਰਦੇ ਹਾਂ। ਸਵਾਲ ਤਾਂ ਇਹ ਬਿਲਕੁਲ ਠੀਕ ਹੈ ਕਿ ਸੰਤਾਲੀ ਜਾਂ ਉਦੋਂ ਪਹਿਲਾਂ ਵੀ ਦੇਸ਼ ਕਿਹੋ ਜਿਹਾ ਬਣਨਾ ਸੀ, ਕਿਹੋ ਜਿਹਾ ਸੀਗਾ। ਪਹਿਲਾਂ ਤਾਂ ਰਿਆਸਤੀ ਰਾਜਾਂ ਤੋਂ ਹੀ ਅਸੀਂ ਨੇਸ਼ਨ ਸਟੇਟ ਵੱਲ ਨੂੰ ਤੁਰੇ ਹਾਂ। ਨੇਸ਼ਨ ਦਾ ਤਾਂ ਕਨਸੈਪਟ ਹੀ ਅਲੱਗ ਟਾਈਪ ਦਾ। ਅਜੇ ਵੀ ਬਹੁਤ ਸਾਰੇ ਲੋਕ ਮੰਨਦੇ ਨੇ ਕਿ ਨੇਸ਼ਨ ਕੋਈ ਕਨਸੈਪਟ ਨਹੀਂ ਹੈ, ਕਲਪਨਾ ਦਾ ਦੇ ਆਧਾਰ 'ਤੇ ਇੱਕ ਕਨਸੈਪਟ ਘੜਿਆ ਹੋਇਆ, ਜਿਹਦਾ ਜਿੱਥੇ ਕੁ ਬਾਗੜ ਵੱਜ ਗਿਆ ਉਹ ਨੇਸ਼ਨ ਸਟੇਟ ਮੰਨ ਲਈ ਹੈ। ਅਤੇ ਇਹ ਬਦਲਦੀਆਂ ਨੇ ਹੱਦਾਂ, ਲਗਾਤਾਰ ਬਦਲ ਰਹੀਆਂ ਨੇ, ਪਹਿਲਾਂ ਵੀ ਬਦਲੀਆਂ ਨੇ ਅਤੇ ਲਗਾਤਾਰ ਬਦਲਦੀਆਂ ਵੀ ਸ਼ਾਇਦ ਰਹਿਣਗੀਆਂ ਜੇਕਰ ਲੰਮੇ ਸਮੇਂ ਤੋਂ ਉਹ ਸਿਸਟਮ 'ਚ ਦੇਖਦੇ ਹਾਂ। ਪਰ ਫਿਰ ਵੀ ਜਦੋਂ ਸੰਤਾਲੀ ਦੀ ਗੱਲ ਇਹ ਕੀਤੀ ਜਾ ਰਹੀ ਹੈ, ਉਹਦੀ ਜਿਹੜੀ ਪੜਤ ਹੈ ਆਪਦੇ ਆਪ ਦੇ ਵਿੱਚ ਵੀ ਮੇਰੇ ਖਿਆਲ ਹੈ ਪ੍ਰੋਪਰ ਨਹੀਂ ਹੈ ਸਾਡੇ ਇਹ ਚਰਚਾ 'ਚ ਚੱਲੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੋ ਕੁਛ ਸਾਨੂੰ ਪੜ੍ਹਾ ਦਿੱਤਾ ਗਿਆ ਤੇ ਉਹੀ ਹੈ। ਇੱਕੋ ਗੱਲ ਪੜ੍ਹਾ ਦਿੱਤੀ ਗਈ ਕਿ ਅੰਗਰੇਜ਼ਾਂ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਸੀ, ਉਹਨਾਂ ਨੇ ਵੰਡਤਾ ਅਤੇ ਬਾਕੀ ਕੰਮ ਠੀਕ, ਬਸ ਇਸੇ ਕਰਕੇ ਅਸੀਂ ਵੰਡੇ ਗਏ, ਇਸੇ ਕਰਕੇ ਦੰਗੇ ਹੋ ਗਏ। ਹੁਣ ਤਾਂ ਸੰਤਾਲੀ ਤੋਂ ਨਾ ਅੰਗਰੇਜ਼ ਨੇ ਨਾ ਮੁਸਲਿਮ ਲੀਗ ਹੈ ਇੱਥੇ, ਫਿਰ ਕਿਉਂ ਤੇਤੀ ਹਜ਼ਾਰ ਰਾਇਟਸ ਹੋਏ ਨੇ ਜਿਹੜੇ ਰਜਿਸਟਰਡ ਕੰਟਰੀ ਦੇ ਵਿੱਚ? ਇਹਦਾ ਮਤਲਬ ਥਾਟ ਪ੍ਰੋਸੈਸ ਪਹਿਲਾਂ ਤੋਂ ਵੀ ਕੁਝ ਹੋਰ ਸੀਗਾ, ਇਕੱਲਾ ਅੰਗਰੇਜ਼ ਨਹੀਂ, ਅੰਗਰੇਜ਼ ਦੇ ਨਾਲ ਜੁੜੀ ਹੋਈ ਜਿਹੜੀ ਡੋਮੀਨੈਂਟ politics ਹੁੰਦੀ ਹੈ। ਅਤੇ ਜੇ ਬਹੁਤੀ ਲੰਮੇ ਨਾ ਵੀ ਗੱਲ ਕਰੋ ਤਾਂ ਕਿੰਨੇ ਕ੍ਰਿਪਸ ਮਿਸ਼ਨ ਤੋਂ ਬਾਅਦ ਜਿਹੜਾ ਇੱਕ ਕੈਬਨਿਟ ਮਿਸ਼ਨ ਆਉਂਦੀ ਹੈ, ਕੈਬਨਿਟ ਮਿਸ਼ਨ ਇਹ ਕਹਿੰਦੇ ਆ ਕਿ ਇਹਨੂੰ ਫ ਫੈਡਰਲ ਜਾਂ ਕਨਫੈਡਰਲ ਕੰਟਰੀ ਬਣਾ ਲਓ, ਜਿੱਥੇ ਲੋਕਾਂ ਦੀਆਂ ਇੱਛਾਵਾਂ ਸ਼ਾਇਦ ਇਸ ਲੈਵਲ 'ਤੇ ਹੋ ਜਾਣ। ਤਿੰਨ ਵੱਡੀਆਂ ਉਹਨੇ ਪ੍ਰਪੋਜ਼ਲਾਂ ਦਿੱਤੀਆਂ, ਖਾਸ ਤੌਰ 'ਤੇ ਮੁਸਲਮ ਮੈਜੋਰਟੀ ਏਰੀਏ 'ਚ ਆਪਣੇ ਢੰਗ ਨਾਲ ਦਿੱਤੀ ਬਾਕੀ, ਔਰ ਦੋਨਾਂ ਨੂੰ ਪ੍ਰਵਾਨ ਵੀ ਕੀਤਾ। ਇਹ ਨਹੀਂ ਕਿ ਨਹੀਂ ਪ੍ਰਵਾਨ ਹੋਇਆ, ਜਿਨਾਹ ਨੇ ਵੀ ਕੀਤਾ, ਨਹਿਰੂ ਨੇ ਵੀ ਕੀਤਾ ਕਿ ਠੀਕ ਹੈ ਉਸ ਲੈਵਲ ਦਾ ਬਣ ਜਾਊਗਾ। ਅਤੇ ਹਾਲਾਂਕਿ ਉਹਨਾਂ ਨੇ ਲਾਸਟ ਜਾਂਦੇ ਇਹ ਵੀ ਕਿਹਾ ਜੇ ਫੌਜ ਹੀ ਸਾਂਝੀ ਰੱਖ ਲਓ ਕਤਲੇਆਮ ਨਹੀਂ ਹੋਊਗਾ ਘੱਟੋ ਘੱਟ। ਜਦੋਂ ਫੌਜ ਵੀ ਵੰਡੀ ਗਈ ਉਸ ਆਧਾਰ ਦੇ ਉੱਤੇ ਤਾਂ ਜੋ ਕੁਝ ਹੋਇਆ ਆਪਣੇ ਸਾਹਮਣੇ ਹੈ, ਕਿਉਂਕਿ punjab ਅਤੇ ਬੰਗਾਲ ਦੀ ਉਹ ਬੇਸਿਕਲੀ ਵੰਡ ਹੋਈ ਹੈ, ਦੇਸ਼ ਦੀ ਤਾਂ ਵੰਡ ਹੋਈ ਨਹੀਂ ਉਹ ਸਾਰੇ ਮਾਮਲੇ ਦੇ ਵਿੱਚ ਜਾ ਕੇ। ਇਸੇ ਲਈ ਕਿਉਂਕਿ ਸੰਤਾਲੀ ਦੇ ਵੇਲੇ ਜਿਹੜੀ ਈਵਨ ਕਾਂਗਰਸ ਵਰਕਿੰਗ ਕਮੇਟੀ ਦੀ ਲਾਸਟ ਡਿਬੇਟ ਹੈ, ਜੇਕਰ ਉਹ ਸਟੱਡੀ ਕਰੋ ਟੋਟਲ, ਉਹ ਵੀ ਮੈਜੋਰਿਟੀ ਨਾਲ ਫੈਸਲਾ ਨਹੀਂ ਹੋ ਪਾਇਆ ਕਾਂਗਰਸ ਵਰਕਿੰਗ ਕਮੇ ਉਹ ਵੀ ਮਤਲਬ ਸਹਿ ਸਹਿਮਤੀ ਨਾਲ ਫੈਸਲਾ ਨਹੀਂ ਹੋ ਪਾਇਆ, ਉਹ ਬਹੁ ਗਿਣਤੀ ਦਾ ਫੈਸਲਾ ਕਾਂਗਰਸ ਵਰਕਿੰਗ ਕਮੇਟੀ ਦਾ ਆਪਣਾ ਕਿ ਹਾਂਜੀ ਵੰਡ ਹੀ ਦਿਓ। ਉਹ ਵੀ ਇਹ ਕਹਿੰਦਾ ਜਿਹੜਾ india ਵਿਨਜ਼ ਫਰੀਡਮ ਆਪਣੀ ਕਿਤਾਬ ਦੇ ਵਿੱਚ ਮੌਲਾਨਾ ਆਜ਼ਾਦ, ਉਹ ਕਹਿੰਦਾ ਸਾਡਾ ਗਰੁੱਪ ਡੋਮੀਨੇਟ ਕਰਦਾ ਸੀ ਵੀ ਚਾਹੇ ਨਹੀਂ ਦਿਓ ਆਜ਼ਾਦੀ ਸਾਨੂੰ, ਨਹੀਂ ਇਸ ਰੂਪ 'ਚ ਆਜ਼ਾਦੀ ਨਹੀਂ ਚਾਹੀਦੀ ਇਸ ਕੋਸਟ 'ਤੇ ਕਿ ਦੇਸ਼ ਵੰਡਿਆ ਜਾਏ, ਡਿਲੇ ਕਰਨ ਦਿਓ, ਡਿਲੇ ਹੋ ਜਾਏ, ਜੋ ਮਰਜ਼ੀ ਹੋ ਜਾਏ।
ਉਹ ਕਹਿੰਦੇ ਫੇਰ ਜਵਾਹਰ ਮਤਲਬ ਮਹਾਤਮਾ ਗਾਂਧੀ ਜਿਹੜੇ ਵਰਕਿੰਗ ਕਮੇਟੀ ਦੇ ਵੀ ਮੈਂਬਰ ਨਹੀਂ ਸੀ ਕਦੇ, ਇਹ ਅਨਡੈਮੋਕ੍ਰੈਟਿਕ ਐਟੀਟਿਊਡ ਸ਼ੁਰੂ ਤੋਂ ਚੱਲਦਾ, ਉਹ ਕਦੇ ਵਰਕਿੰਗ ਕਮੇਟੀ ਦੇ ਮੈਂਬਰ ਨਹੀਂ ਸੀ ਖਾਸੇ ਦੇ ਨਹੀਂ। ਫਿਰ ਬਿਮਾਰ ਹੈਸੀਅਤ 'ਚ ਉਹਨਾਂ ਨੇ ਅਪੀਲ ਵੀ ਕੀਤੀ ਆ ਕੇ ਵਰਕਿੰਗ ਕਮੇਟੀ 'ਚ, ਉਹ ਕਹਿੰਦਾ ਤਾਂ ਜਾ ਕੇ ਕੁਝ ਜਿਹੜੇ ਸ਼ਰਧਾਲੂ ਬੰਦੇ ਹੁੰਦੇ ਨੇ ਵੋਟ ਪਾ ਜਾਂਦੇ ਨੇ ਫਿਰ ਵੀ ਦੂਜੇ ਪਾਸੇ ਕਰਕੇ, ਤਾਂ ਉਹ ਮੈਜੋਰਿਟੀ ਨਾਲ ਫੈਸਲਾ ਹੋਇਆ ਕਿ ਇਹ ਇਸ ਲੈਵਲ 'ਤੇ ਡਿਵੀਜ਼ਨ ਹੋ ਜੇ। ਇਸ ਕਰਕੇ ਉਦੋਂ ਤੋਂ ਲੈ ਕੇ ਇਹਦਾ ਮਤਲਬ ਜੇ ਮੈਜੋਰਿਟੀ 'ਚ ਇਹ ਫੈਸਲਾ ਕਰਦੀ ਹੈ ਤੇ ਕਾਂਗਰਸ ਉਦੋਂ ਤੋਂ ਲੈ ਕੇ ਸੈਕੂਲਰ ਇੱਕ ਐਂਗਲ ਤੋਂ ਆਉਂਦੀ ਹੈ, ਕਿਉਂਕਿ ਇੱਕ ਗੱਲ ਜਵਾਹਰ ਲਾਲ ਨਹਿਰੂ ਦਾ ਕੋਟ ਬੜਾ ਕੋਟ ਕੀਤਾ ਜਾਂਦਾ ਬਾਰ-ਬਾਰ, ਜਦੋਂ ਇਸ ਐਗਰੀਮੈਂਟ ਤੋਂ ਬਾਅਦ ਕਹਿੰਦਾ, ਜਦੋਂ ਟੁੱਟਦੀ ਹੈ ਕੈਬਨਿਟ ਮਿਸ਼ਨ ਯੋਜਨਾ ਦਾ ਐਗਰੀਮੈਂਟ, ਕਿ ਆਜ਼ਾਦ ਭਾਰਤ ਦਾ ਕਨਸਟੀਟਿਊਸ਼ਨ ਬਣਾਉਣ ਦੇ ਲਈ ਕਾਂਗਰਸ ਆਜ਼ਾਦ ਹੋਏਗੀ, ਉਹ ਕਿਸੇ ਸਮਝੌਤੇ ਦੀ ਪਾਬੰਦ ਨਹੀਂ ਹੋਏਗੀ। ਬਾਵਜੂਦ ਕਿਉਂਕਿ ਅਸੀਂ ਜਵਾਹਰ ਲਾਲ ਨਹਿਰੂ ਦਾ ਕੱਦ ਬਹੁਤ ਬੜਾ ਹੈ, ਬਹੁਤ ਵੱਡੇ ਮਾਮਲੇ ਸੀ ਅਤੇ ਸਾਰਿਆਂ ਤੋਂ ਵੱਡੇ ਲੀਡਰ ਸੀ, ਅਤੇ ਉਹਨਾਂ ਦਿਨਾਂ ਦੇ ਵਿੱਚ ਬਾਕੀ ਗੱਲਾਂ ਦਬ ਜਾਂਦੀਆਂ ਨੇ ਫਿਰ ਜਿਹੜੀਆਂ ਵੀ ਹੋਣ, ਜਿਹੜੀਆਂ ਬਾਕੀ ਫੈਸਲੇ ਲਏ ਹੁੰਦੇ ਨੇ, ਚਾਹੇ ਉਹਨਾਂ ਦਾ ਜਿੱਡਾ ਮਰਜ਼ੀ ਅਸਰ ਪੈਂਦਾ ਹੋਵੇ ਅੱਗੇ ਜਾ ਕੇ, ਫਿਰ ਉਹੀ ਧਿਰ ਸੱਤਾ 'ਚ ਆ ਜੇ ਫਿਰ ਹੋਰ ਵੀ ਦਬ ਜਾਂਦੀ ਹੈ, ਫਿਰ ਉਹ ਵਾਰ-ਵਾਰ ਗੱਲਾਂ ਸਾਹਮਣੇ ਵੀ ਨਹੀਂ ਆਉਂਦੀਆਂ। ਜਦੋਂ ਕ੍ਰਿਟੀਕਲ ਇੱਕ ਐਂਗਲ ਹੁੰਦਾ, ਸਾਇੰਟੀਫਿਕ ਐਂਗਲ ਨੂੰ ਤਾਂ ਅਸੀਂ ਕ੍ਰਿਟੀਕਲ ਐਂਗਲ ਕਹਿੰਦੇ ਆ ਨਾ, ਕਿ ਉਹਦੇ ਪੱਖ ਤੋਂ ਸਾਰੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ। ਚਾਲੀ ਸਾਲ ਟਰਾਂਸਫਰ ਆਫ ਪਾਵਰ ਦੇ ਡਾਕੂਮੈਂਟ ਬਾਹਰ ਨਹੀਂ ਆਏ ਸਾਡੇ ਕੰਟਰੀ ਦੇ, ਇਹ ਉਦੋਂ ਬਾਅਦ ਹੀ ਪਤਾ ਲੱਗੀਆਂ ਗੱਲਾਂ ਨੇ, ਮਤਲਬ ਜਦ ਚਾਲੀ ਸਾਲ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਾਹਮਣੇ ਰਿਸਰਚ 'ਚ ਆਈਆਂ, ਜਿਹੜੇ ਲੋਕਾਂ ਨੇ ਉਦੋਂ ਬਾਅਦ ਲਿਖਿਆ ਅਤੇ ਸਾਰਾ ਕੁਛ ਕੀਤਾ। ਇਸ ਲਈ ਉਹ ਉਹਦੀ ਬੁਨਿਆਦ ਤਾਂ ਬਿਲਕੁਲ ਉੱਥੇ ਹੀ ਪਈ ਹੈ, ਟੂ ਨੇਸ਼ਨ ਥਿਉਰੀ। ਜਦੋਂ ਧਰਮ ਕੌਮ ਦੇ ਰੂਪ ਦੇ ਵਿੱਚ ਅਸੀਂ ਕਨਵਰਟ ਕਰ ਦਿੰਦੇ ਹਾਂ, ਤਾਂ ਉਹ ਕੌਮ ਦੇ ਰੂਪ 'ਚ ਫਿਰ ਅਸੀਂ ਨੇਸ਼ਨ ਸਟੇਟ ਵੀ ਉਹਨੂੰ ਭਾਲਦੇ ਹਾਂ ਕਿ ਨੇਸ਼ਨ ਵੀ ਐਂ ਬਣੇ। ਇਸੇ ਚੱਕਰ 'ਚ ਅਰਬਾਂ ਨੇ ਬਣਾਇਆ, ਅਰਬ ਕਿੰਨੇ ਹੀ ਮੁਸਲਮ ਕੰਟਰੀ ਨੇ, ਸ਼ਰੀਅਤ ਦਾ ਲਾ ਚੱਲਦਾ ਪਰ ਅੱਡ ਅੱਡ ਕੰਟਰੀ ਨੇ, ਕੰਟਰੀ ਹੋਰ ਤਰ੍ਹਾਂ ਦਾ ਫਾਰਮ ਫਾਰਮ ਹੁੰਦਾ, ਅਸਲ 'ਚ ਰਿਲੀਜਨ ਇੱਕ ਹੋਰ ਤਰ੍ਹਾਂ ਦੀ ਪ੍ਰੈਕਟਿਸ 'ਚੋਂ ਆਉਂਦਾ ਜੇਕਰ ਗੱਲ ਕੀਤੀ ਜਾਏ, ਨਹੀਂ ਤਾਂ ਫਿਰ ਉਹ ਇਕੱਠੇ ਹੀ ਹੋ ਜਾਂਦੇ। ਬੰਗਲਾਦੇਸ਼ ਤਾਂ ਇਕਹੱਤਰ 'ਚ ਹੀ ਟੁੱਟ ਗਿਆ, ਕਿਉਂਕਿ ਬੋਲੀ ਪ੍ਰਾਈਮ ਉਹ ਉਹ ਲੈ ਗਈ, ਮਤਲਬ ਨਿਸ਼ਾਨੇ 'ਤੇ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਸੀ, ਬੰਗਾਲੀਆਂ ਨੇ ਕਿਹਾ ਸਾਡਾ ਬੰਗਾਲ ਹੈ, ਮੁਸਲਮ ਆਇਡੈਂਟੀਟੀ ਸੈਪਰੇਟ ਆਇਡੈਂਟੀਟੀ ਹੈਗੀ ਹੈ ਅਤੇ ਉਹ ਇੱਕ ਅਲੱਗ ਗੱਲ ਹੈ। ਅਤੇ ਅਸੀਂ ਪੰਜਾਬੀਆਂ ਦੇ ਇੱਧਰ ਲਿਆਂਦੇ ਥੱਲੇ ਨਹੀਂ ਲੱਗਣਾ, ਜਿਹੜੇ ਇੱਧਰੋਂ ਆ ਕੇ ਇਕੱਲੇ ਸਾਡੇ 'ਤੇ ਉਸ ਢੰਗ ਨਾਲ ਮਿਲਟਰੀ ਦੇ ਥਰੂ ਰਾਜ ਕਰਨਗੇ, ਅਸੀਂ ਉਹਦੇ 'ਚ ਨਹੀਂ ਆਉਣਾ ਉਸ ਰੂਪ ਦੇ ਵਿੱਚ। ਇਸੇ ਲਈ ਜਦ ਤੋਂ ਸੰਤਾਲੀ ਤੋਂ ਚੱਲਿਆ, ਕਿ ਸੰਤਾਲੀ ਆਪਦੇ ਆਪ 'ਚ ਜਾਂ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਵੀ ਮੈਜੋਰਿਟੇਰੀਅਨ ਗੱਲਾਂ ਹੈਗੀਆਂ ਨੇ ਜਿਹੜੀਆਂ ਉਧਰ ਨੂੰ ਕੰਟੀਨਿਊਟੀ 'ਚ ਲੈ ਕੇ ਜਾ ਰਹੀਆਂ ਨੇ। ਇਹ ਡਿਬੇਟ ਸਾਡੇ ਵਰਗੇ ਦੇਸ਼ 'ਚ ਹੋਣੀ ਬੜੀ ਔਖੀ ਹੈ। ਅਸੀਂ ਹਰ ਚੀਜ਼ ਨੂੰ ਇਮੋਸ਼ਨ ਨਾਲ ਜੋੜਦੇ ਹਾਂ। ਤੁਸੀਂ ਕਨਸਟੀਟਿਊਸ਼ਨ 'ਤੇ ਕੋਈ ਗੱਲ ਕਰੋ, ਇਹ ਡਾਕਟਰ ਅੰਬੇਦਕਰ ਨੇ ਬਣਾਇਆ, ਫਲਾਣੇ ਨੇ ਬਣਾਇਆ, ਜਿਨ੍ਹਾਂ ਜਿਨ੍ਹਾਂ ਨੇ ਬਣਾਇਆ, ਉਹ ਕਹਿੰਦੇ ਇਹਦੇ ਨਾਲ ਨਹੀਂ ਛੇੜ, ਇਹਦੇ 'ਤੇ ਗੱਲ ਨਹੀਂ ਹੋ ਸਕਦੀ।
ਗੱਲ ਕਰੋਗੇ ਤਾਂ ਕੱਲ੍ਹ ਨੂੰ ਕੋਈ ਚੀਜ਼ ਸੈਂਟੀਮੈਂਟ ਹਰਟ ਹੁੰਦੇ ਨੇ, ਲਾ ਇਹੋ ਜਿਹਾ ਬਣਾਓ ਜਿਹਦੇ ਤੇ ਬੰਦਾ ਕਹਿੰਦਾ ਵੀ ਚਲੋ ਜੀ ਦੋ ਸੌ ਪਚਾਨਵੇਂ ਤਾਂ ਲੱਗੂਗੀ ਉਹ ਨਾ, ਬਾਕੀ ਨਹੀਂ ਜਿਹੜੀਆਂ ਚੀਜ਼ਾਂ ਨੇ। ਔਰ ਇਹਦੇ ਤੇ ਵੀ ਕਾਫੀ ਲੋਕਾਂ ਨੇ ਲਿਖਿਆ ਕਿ ਇੰਡੀਅਨ ਕਨਸਟੀਟਿਊਸ਼ਨ 'ਚ ਉਹ ਕਿਹੜੇ ਕਿਹੜੇ ਸੈਕਸ਼ਨ ਨੇ ਜਿਹੜੇ ਮੈਜੋਰਿਟੇਰੀਅਨ politics ਨੂੰ ਤੇ ਮੈਜੋਰਿਟੇਰੀਅਨ ਚੀਜ਼ ਨੂੰ ਪ੍ਰਭਾਵਿਤ ਕਰਦੇ ਨੇ ਜਾਂ ਉਧਰ ਨੂੰ ਚੱਲਦੇ ਨੇ। ਇਹਦਾ ਨਾਂ ਰੱਖਣ ਤੋਂ ਲੈ ਕੇ, ਨੋਮੀਕਲੇਚਰ ਤੋਂ ਲੈ ਕੇ, ਡਿਫਰੈਂਟ ਰਿਜ਼ਰਵੇਸ਼ਨ ਤੋਂ ਲੈ ਕੇ, ਡਿਫਰੈਂਟ ਧਾਰਾਵਾਂ ਨੇ ਜਿਹੜੀਆਂ ਉਹ ਕਿਸ ਢੰਗ ਦੇ ਨਾਲ ਉਧਰ ਨੂੰ ਚੱਲਦੀਆਂ ਨੇ। ਜਿੰਨੇ ਚਾਹੇ ਗਊ ਦੇ ਚਾਹੇ ਜਿੰਨੇ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਨੇ, ਉਹਦੇ ਵਿੱਚ ਵੀ ਕਿੰਨੀਆਂ ਚੀਜ਼ਾਂ ਐਸੀਆਂ ਹੈਗੀਆਂ ਨੇ ਜਿਹੜੀਆਂ ਮਤਲਬ ਵੱਖ-ਵੱਖ ਇੱਕ ਰਿਲੀਜਨ ਦੇ ਜਿਹੜੇ ਇਥੋਜ ਨੇ ਉਹਨੂੰ ਹੋਰ ਤਰ੍ਹਾਂ ਦੇਖਦਾ ਤੇ ਬਾਕੀ ਜਾਂ ਸਾਇਲੈਂਟ ਹੈ ਜਾਂ ਨਹੀਂ ਦੇਖਦਾ ਉਸ ਮਾਮਲੇ ਦੇ ਵਿੱਚ। ਤੇ ਫਿਰ ਉਦੋਂ ਬਾਅਦ ਵੀ ਕਨਸਟੀਟਿਊਸ਼ਨ ਜਿਹੜਾ ਲਗਾਤਾਰ ਹੋਇਆ ਉਹ ਸੈਂਟਰਲਾਈਜ਼ ਹੋਇਆ, ਉਹ ਮਤਲਬ ਜਿੰਨਾ ਕੁ ਫੈਡਰਲ ਸੀਗਾ ਉਹ ਵੀ ਨਹੀਂ ਹੋਇਆ। ਵੈਸੇ ਤਾਂ ਸਟਾਰਟਿੰਗ 'ਚ ਇਹ ਸੀ ਕਿ ਫੈਡਰੇਸ਼ਨ ਹੋਏਗੀ ਇਹ ਇੱਕ, ਇਹ ਫੈਡਰੇਸ਼ਨ ਦੀ ਬਜਾਏ ਚਲੋ ਜੀ ਉਹਦੇ 'ਚ ਇੱਕ ਯੂਨੀਅਨ ਆਫ ਸਟੇਟਸ ਲਿਖਤਾ ਸ਼ਬਦ, ਯੂਨੀਅਨ ਆਫ ਸਟੇਟਸ, ਪਰ ਜਿਹੜਾ ਓਵਰਆਲ ਫੈਡਰਲਿਜ਼ਮ ਦੀ ਡੈਫੀਨੇਸ਼ਨ ਹੈ ਥਰੂ ਆਊਟ ਵਰਲਡ ਮੰਨੀ ਜਾਂਦੀ ਹੈ, ਉਹਦੇ 'ਚ ਯੂਨੀਅਨ ਆਫ ਸਟੇਟ ਉਸ ਪਾਏ ਦੀ ਫੈਡਰਲ ਸਟਰਕਚਰ ਨਹੀਂ ਹੈ ਜਿੱਥੇ ਨਹੀਂ ਹੈ। ਜੋਤੀ ਬਾਸੂ ਸਰਕਾਰ ਨੇ ਸਤੱਤਰ 'ਚ ਇੱਕ ਮੈਮੋਰੰਡਮ ਦਿੱਤਾ ਹੋਇਆ, ਬੜਾ ਡਿਟੇਲਡ ਮੈਮੋਰੰਡਮ ਹੈ ਗਵਰਨਮੈਂਟ ਆਫ india ਨੂੰ ਕਿ ਇਹਦੇ ਨਾਂ ਯੂਨੀਅਨ ਆਫ ਸਟੇਟ ਪ੍ਰੀਐਮਬਲ ਬਦਲੋ ਤੇ ਉਹਦੇ 'ਚ ਜਿਹੜਾ ਇਹਦਾ ਕਨਸਟੀਟਿਊਸ਼ਨ ਦਾ ਮੁੱਢ 'ਚ ਵੀ ਉਹ ਬਦਲੋ, ਜਿਹਦਾ ਫੈਡਰੇਸ਼ਨ ਡਿਕਲੇਅਰ ਕਰੋ ਇਹਨੂੰ ਕਿਸੇ ਨਾ ਕਿਸੇ ਰੂਪ 'ਚ, ਕਿਉਂਕਿ ਹਰ ਸ਼ਬਦ ਦਾ ਆਪਣਾ ਇੱਕ ਅਰਥ ਹੈ। ਜਦੋਂ ਅਕਾਲੀ ਦਲ ਅਨੰਦਪੁਰ ਸਾਹਿਬ ਦੇ ਮਤੇ ਤੇ ਲੜ ਰਿਹਾ ਸੀ, ਉਦੋਂ ਪੱਛਮੀ ਬੰਗਾਲ ਸਰਕਾਰ ਦਾ ਮੈਮੋਰੰਡਮ ਹੈ, ਉਣਾਸਠ ਦਾ ਮੈਮੋਰੰਡਮ ਹੈ, ਤਾਮਿਲਨਾਡੂ ਸਰਕਾਰ ਦਾ ਡੀ ਐਮ ਕੇ ਦਾ ਆਪਦਾ ਮੈਮੋਰੰਡਮ ਨੇ ਇਸੇ ਗੱਲ ਦੇ ਉੱਤੇ ਕਿ ਕਿਸ ਢੰਗ ਨਾਲ ਫੈਡਰਲ ਸਟਰਕਚਰ ਜਾਂ ਇਸ ਲੈਵਲ ਦਾ ਵਿਚਰਨਾ ਚਾਹੀਦਾ। ਉਹਨਾਂ ਦਾ ਉੱਨੀ ਸੌ ਉਣਹੱਤਰ ਦਾ ਡੀ ਐਮ ਕੇ ਦਾ ਕਿ ਸਾਡੇ ਰਾਈਟਸ ਦਾ ਜਿਹੜਾ ਕੁਐਸਚਨ ਆ ਉਹ ਕੀ ਹੋਵੇ। ਪਰ ਇਹ ਕਨਸਟੀਟਿਊਸ਼ਨ ਤਾਂ ਸੈਂਟਰਲਾਈਜ਼ ਹੀ ਹੋ ਗਿਆ ਸਾਰਾ ਜਾ ਜਾ, ਹੁਣ ਤਾਂ ਕੋਈ ਬਚੀ ਨਹੀਂ ਗੱਲ। ਵੈਸੇ ਹੁਣ ਤਾਂ ਰਾਜਾਂ ਨੂੰ ਸਮਝਿਆ ਹੀ ਇਹ ਜਾ ਰਿਹਾ ਕਿ ਇਹ ਚੰਗੀਆਂ ਜਿਹੀਆਂ ਮਿਊਨਿਸਪੈਲਿਟੀਆਂ ਨੇ, ਉਨੇ ਕੁ ਹੱਕ ਨੇ। ਬਾਕੀ ਜਦੋਂ ਤੋਂ ਫਿਰ ਜੀ ਐਸ ਟੀ ਆ ਗਈ, ਕਦੇ ਯੂ ਏ ਪੀ ਏ ਆ ਗਿਆ, ਕਦੇ ਕੁਝ ਆ ਗਿਆ, ਕਦੇ ਕੁਝ ਆ ਗਿਆ, ਸਾਰੇ ਮਾਮਲਿਆਂ ਦੇ ਵਿੱਚ ਇੱਧਰ ਨੂੰ ਜਾ ਰਿਹਾ। ਜਦੋਂ ਜਦੋਂ ਇਹ ਸੈਂਟਰਲਾਈਜ਼ ਹੁੰਦਾ ਗਿਆ, ਤਿਵੇਂ ਤਿਵੇਂ ਪੰਥਕ ਏਜੰਡਾ ਤੇ punjab ਇਹ ਕੋਈ ਦੋ ਅਲੱਗ ਗੱਲਾਂ ਨਹੀਂ ਹੈ। ਮੈਨੂੰ ਲੱਗਦਾ ਕਿ ਜਦੋਂ ਅਲੱਗ-ਅਲੱਗ ਕਰਕੇ ਪੇਸ਼ ਕਰਨ ਦਾ ਜਿਹੜਾ ਇੱਕ ਤਰੀਕਾ ਹੈ, ਉਹ ਸ਼ਾਇਦ ਸੋਚੇ ਸਮਝੇ ਤਰੀਕੇ ਨਾਲ ਇਹਨੂੰ ਅਲੱਗ ਦਿਖਾਉਣ ਦੀ ਇੱਕ ਡਿਜ਼ਾਈਨ ਦਾ ਹੀ ਹਿੱਸਾ ਹੋ ਸਕਦਾ ਕਿ ਆਪਦੇ ਆਪ ਦੇ ਵਿੱਚ ਕੋਈ ਉਸ ਲੈਵਲ ਦੀ ਗੱਲ ਹੋ ਰਹੀ ਹੈ। ਔਰ ਜਿੰਨੀ ਵੀ ਲੜਾਈ ਲੜੀ, ਜਿੰਨੀਆਂ ਚੀਜ਼ਾਂ ਇਹ ਤੋਂ ਪਹਿਲਾਂ ਸੀ, ਇਹ ਕਿਸੇ ਇੱਕ ਰਿਲੀਜਨ ਦੀਆਂ ਥੋੜ੍ਹੀ ਨੇ। ਜੇ ਫੈਡਰਲ ਸਟਰਕਚਰ ਹੁੰਦਾ, ਰਿਲੀਜਨ ਦਾ ਥੋੜ੍ਹੀ ਹੈ। ਜੇ ਬੋਲੀ ਦੇ ਆਧਾਰ 'ਤੇ ਸਟੇਟਸ ਦੀ ਡਿਮਾਂਡ ਹੈ ਤਾਂ ਇਹ ਰਿਲੀਜਨ ਦੀ ਥੋੜ੍ਹੀ ਹੈ। ਜੇ ਪਾਣੀ ਦੀ ਡਿਮਾਂਡ ਹੈ, ਜੇ ਚੰਡੀਗੜ੍ਹ ਦੀ ਗੱਲ ਹੈ, ਜਿੰਨੀਆਂ ਵੀ ਗੱਲਾਂ ਨੇ ਟੋਟਲ, ਤਾਂ ਇੱਕ ਇਹ ਠੀਕ ਹੈ ਗੱਲ ਕਿ ਪਾਵਰ ਸ਼ੇਅਰਿੰਗ ਦਾ ਜਿਹੜਾ ਕੁਐਸਚਨ ਹੈ, ਜੇ ਫੇਅਰ ਸਟੇਟ ਕੋਈ ਬਣਾਉਣੀ ਹੋਵੇ, ਉੱਥੇ ਡਿਫਰੈਂਟ ਆਇਡੈਂਟੀਟੀਜ਼ ਨੂੰ ਉਹਦੀ ਬਣਦੀ ਹਿੱਸੇਦਾਰੀ ਜਿਹੜੀ ਜੇ ਸੱਤਾ 'ਚ ਨਹੀਂ ਮਿਲਦੀ ਤਾਂ ਪ੍ਰੋਬਲਮ ਹਮੇਸ਼ਾ ਹੀ ਖੜ੍ਹੀ ਰਹੂਗੀ, ਜਿਹਦੇ ਕਰਕੇ ਉਹ ਸਾਡੇ ਸਟਰਕਚਰ ਦੇ ਵਿੱਚ ਉਸ ਰੂਪ 'ਚ ਨਹੀਂ ਐਡਜਸਟ ਕੀਤੀ ਗਈ ਜਿਹੜੀ ਪਾਵਰ ਸ਼ੇਅਰਿੰਗ ਹੈ। ਪਾਵਰ ਸ਼ੇਅਰਿੰਗ ਅਸੀਂ ਰਾਈਟ ਦੇ ਤੌਰ 'ਤੇ ਦੇਣਾ ਨਹੀਂ ਮੰਨ ਰਹੇ। ਅਸੀਂ ਕਹਿੰਦੇ ਜੇ ਸਰੈਂਡਰ ਕਰੋਗੇ, ਮੇਰੇ ਤਹਿਤ ਚੱਲੋਗੇ, ਤੈਨੂੰ ਦੇ ਦਾਂਗੇ ਥੋੜ੍ਹੇ ਬਹੁਤ ਜੋ ਵੀ ਹੱਕ ਨੇ, ਓਨੇ ਕੁ ਤੂੰ ਚੱਲਦਾ ਰਹੀਂ, ਅਤੇ ਜੇ ਮੇਰੇ ਤੋਂ ਬਿਨਾਂ ਕਰਦਾ ਤਾਂ ਨਹੀਂ ਇਹ ਚੱਲੂਗਾ। ਇਸੇ ਚੱਕਰ ਦੇ ਵਿੱਚ ਸੰਤਾਲੀ ਤੋਂ ਬਾਅਦ ਇਹ ਖਿੱਤਾ ਮੇਰਾ ਖਿਆਲ ਹੈ ਸਾਡਾ ਬੇਹੱਦ ਜ਼ਿਆਦਾ ਪ੍ਰਭਾਵਿਤ ਰਿਹਾ, ਕਿਉਂਕਿ ਜੇ punjab punjab ਇਹ ਇਕੱਠੇ ਹੀ ਰਹਿੰਦੇ ਤਾਂ ਇੱਕ ਸੌ ਤੇਰਾਂ, ਮਤਲਬ ਇੱਕ ਸੌ ਤੇਰਾਂ ਸੀਟਾਂ punjab ਦੀਆਂ ਹੋਣੀਆਂ ਸੀ ਪਾਰਲੀਮੈਂਟ 'ਚ ਦੇਸ਼ ਦੀ 'ਚ, ਦਿੱਲੀ ਦੀਆਂ ਪਚਾਸੀ ਸੀ। ਉਸ ਤੋਂ ਬਾਅਦ ਇਹ ਦੇਸ਼ ਦਾ ਨਕਸ਼ਾ ਹੋਰ ਹੋਣਾ ਸੀ ਜੇ ਸੰਤਾਲੀ ਨਾ ਹੁੰਦਾ, ਫਿਰ ਤਾਂ ਸਿਸਟਮ ਹੋਰ ਹੋਰ ਟਾਈਪ ਦਾ ਸੀ। ਜੇ ਇਹ ਦੇਸ਼ ਨੇ ਇਸ ਤਰੀਕੇ ਨਾਲ ਵੀ ਰਹਿਣਾ ਸੀ ਫੈਡਰਲ ਸਟਰਕਚਰ ਦੇ ਵਿੱਚ, punjab ਦਾ ਬੋਲੀ ਦੇ ਆਧਾਰ 'ਤੇ ਜਾਂ ਬਾਕੀ ਦੇ ਤਰੀਕਿਆਂ ਨਾਲ। ਹੁਣ ਉਦੋਂ ਬਾਅਦ ਦੀ ਜਿਹੜੀ ਲੜਾਈ ਹੈ, ਵੱਡੀ ਗੱਲ ਇਹ ਹੋਈ ਕਿ ਜਿਹੜੀ ਧਿਰ ਕਲੇਮ ਕਰਦੀ ਰਹੀ, ਖਾਸ ਤੌਰ 'ਤੇ ਅਕਾਲੀ ਦਲ, ਇੱਕ ਸਮੇਂ ਤੱਕ ਸਾਰੇ ਕਰਦੇ ਰਹੇ, ਪਾਣੀਆਂ ਦਾ ਤਾਂ ਸਾਂਝਾ ਮੋਰਚਾ ਲੱਗਿਆ ਸੀ ਪੀ ਐਮ ਅਤੇ ਅਕਾਲੀਆਂ ਦਾ, ਜਿਹੜਾ ਉਦੋਂ ਬਾਅਦ ਉਹ ਬਦਲਿਆ ਜਦੋਂ ਧਰਮ ਯੁੱਧ ਮੋਰਚਾ ਹੋ ਗਿਆ, ਸੀ ਪੀ ਐਮ ਬਾਹਰ ਹੋ ਗਈ ਅਤੇ ਉਹ ਨਹੀਂ। ਇਹਦਾ ਮਤਲਬ ਇੱਕ ਲੈਵਲ ਦੇ ਉੱਤੇ ਇਹ ਚੀਜ਼ਾਂ ਸੀ ਕਿ ਇਹ punjab ਦੇ ਮੁੱਦੇ ਨੇ ਅਸਲ ਦੇ ਵਿੱਚ। ਉਦੋਂ ਬਾਅਦ 'ਚ ਲਗਾਤਾਰ ਚੱਲਦੇ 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 ਇੱਕ ਤਾਂ ਖੈਰ ਕੁੱਟ ਵੀ ਇੰਨੀ ਪਈ, ਬੰਦੇ ਵੀ ਇੰਨੇ ਮਰੇ, ਸਾਰਾ ਕੁਝ ਹੋਇਆ, ਜਿਹੜਾ ਮੂਵਮੈਂਟ ਪਿੱਛੇ ਗਈ, ਡਿਮੋਰਲਾਈਜੇਸ਼ਨ ਵੀ ਆਉਂਦੀ ਹੈ ਉਹਦੇ 'ਚੋਂ, ਉਹ ਡਿਮੋਰਲਾਈਜੇਸ਼ਨ ਦੇ ਵਿੱਚੋਂ ਫੋਰਸਡ ਮਾਈਗ੍ਰੇਸ਼ਨ ਵੀ ਨਿਕਲੀ ਹੈ, ਉਹਦੇ 'ਚ ਨਸ਼ਾ ਵੀ ਇੰਜੈਕਟ ਹੋਇਆ, ਉਹਦੇ 'ਚ ਸੁਸਾਈਡ ਡਿਮੋਰਲਾਈਜੇਸ਼ਨ ਦੀ ਹਿੱਸਾ ਹੈ ਫਾਰਮਰ ਅਤੇ ਇੱਕ ਮਜ਼ਦੂਰ ਦੀ ਸੁਸਾਈਡ ਹੋਣਾ, ਕਿਰਤੀ ਜਿਹਦੇ ਨਾਲ ਸਿੱਖੀ ਜੁੜੀ ਹੋਈ ਹੈ ਖਾਸ ਤੌਰ 'ਤੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਨਾਲ, ਜਦੋਂ ਕਿਰਤੀ ਡਿਮੋਰਲਾਈਜ਼ ਹੋ ਕੇ ਆਪਣੇ ਆਪ ਨੂੰ ਮਾਰਨ ਲੱਗ ਜੇ, ਉਸ ਹੱਦ ਤੱਕ ਚਲਾ ਜਾਏ, ਤਾਂ ਉਹ ਜਿਹੜੀ ਫਾਈਟਿੰਗ ਸਪਿਰਿਟ ਹੈ ਉਹਦੇ 'ਤੇ ਅਸਰ ਪੈਂਦਾ ਦਿਖਾਈ ਦਿੰਦਾ ਹੈ ਬਿਲਕੁਲ ਸਿੱਧਾ। ਅਤੇ ਜਿਹੜੀਆਂ ਤੁਹਾਡੀਆਂ ਮੇਨ ਧਿਰਾਂ ਹੁੰਦੀਆਂ ਨੇ, ਜਿਹੜੀ ਤੁਹਾਡੀ ਬਾਂਹ ਫੜਦੀਆਂ ਨੇ, ਉਹ ਛਿਆਨਵੇਂ ਤੋਂ ਜਾ ਕੇ ਅਨਕੰਡੀਸ਼ਨਲ ਸਪੋਰਟ 'ਚ ਚਲੀਆਂ ਜਾਣ ਸੈਂਟਰਲਾਈਜੇਸ਼ਨ ਦੇ ਪੱਖ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤਾਂ ਖੜ੍ਹਾ ਕਿਹਦੇ ਕਿਹਦੇ ਆਸਰੇ ਰਹਿੰਦਾ, ਸੈਕਰੀਫਾਈਸ ਵੀ ਕਿਹਦੇ ਆਸਰੇ ਕਰਦਾ? ਜਦੋਂ ਕੋਈ ਫਾਈਟਿੰਗ ਸਪਿਰਿਟ 'ਚ ਕੋਈ ਫੋਰਸ ਜਾ ਰਹੀ ਹੁੰਦੀ ਹੈ, ਉਦੋਂ ਬੰਦੇ ਉਸ ਲੈਵਲ 'ਤੇ ਉੱਤੇ ਫਾਈਟ ਕਰਦੇ ਨੇ, ਅਤੇ ਆਮ ਸਧਾਰਨ ਬੰਦਾ ਲਾਵਾਰਸ ਜਿਹਾ ਮਹਿਸੂਸ ਕਰ ਰਿਹਾ ਬਹੁਤ ਦੇਰ ਤੋਂ। ਅਸੀਂ ਤਾਂ ਹੁਣ ਸੈਚੂਰੇਟਡ ਪੁਆਇੰਟ ਆ ਗਿਆ ਤਾਂ ਜਾ ਕੇ ਗੱਲ ਕਰਨ ਲੱਗੇ ਹਾਂ। ਇਹ ਛਿਆਨਵੇਂ ਤੋਂ ਬਾਅਦ ਦਾ ਹੀ ਵਰਤਾਰਾ ਜਿਹੜਾ ਕੰਟੀਨਿਊ ਕਰ ਰਿਹਾ ਅਤੇ ਕੰਟੀਨਿਊ ਉਹਨੇ ਇੱਕ ਗੱਲ ਤਾਂ ਕੀਤੀ ਹੈ, ਉਹਨੇ ਇਹ ਗੱਲ ਕੀਤੀ ਹੈ ਕਿ ਜਿਹੜੀਆਂ ਛਿਆਨਵੇਂ ਤੋਂ ਪਹਿਲਾਂ ਇੱਕ ਵਾਰ ਵੀ ਅਕਾਲੀਆਂ ਦੀ ਅਗਵਾਈ ਵਾਲੀ ਸਰਕਾਰ ਨੂੰ ਪੰਜ ਸਾਲ ਪੂਰੇ ਨਹੀਂ ਕਰਨ ਦਿੱਤੇ ਗਏ, ਆਪਣੇ ਵੀ ਉਹਦੇ 'ਚ ਕਾਰਨ ਹੋਣਗੇ, ਪਰ ਗੌਰਮੈਂਟ ਆਫ india ਲੈਵਲ ਦੇ ਕਾਰਨ ਵੀ। ਜਦ ਮਰਜ਼ੀ ਤੁਸੀਂ ਸਰਕਾਰ ਮੈਜੋਰਟੀ ਦੀ ਤੋੜ ਕੇ ਵੀ ਰਾਸ਼ਟਰਪਤੀ ਰਾਜ ਲਾਤਾ, ਅਤੇ ਸਭ ਤੋਂ ਜ਼ਿਆਦਾ punjab ਨੇ ਝੱਲਿਆ ਰਾਸ਼ਟਰਪਤੀ ਰਾਜ, ਤਿੰਨ ਸੌ ਛਪੰਜਾ, ਦਸ ਸਾਲ ਪੂਰੇ ਦੇ ਪੂਰੇ ਰਾਸ਼ਟਰਪਤੀ ਰਾਜ ਜਿਹੜਾ ਰਿਹਾ। ਬਿਊਰੋਕਰੇਸੀ ਆਈ, ਬਿਊਰੋਕਰੇਸੀ ਡੋਮੀਨੇਟ ਕਰ ਗਈ ਹੈ ਟੋਟਲੀ ਸਾਡੇ ਢਾਂਚੇ ਤੇ ਫੈਡਰੇਸ਼ਨ ਜਿਹੜੇ ਇਸ ਸਾਰੇ ਮਾਮਲੇ ਦੇ ਵਿੱਚ ਵੀ। ਉਦੋਂ ਬਾਅਦ ਸ਼ਾਇਦ ਇੱਕੋ ਇੱਕ ਮੈਨੂੰ ਲੱਗਦਾ ਉਦੋਂ ਬਾਅਦ ਇਹ ਹੋ ਗਿਆ ਵੀ ਚਲੋ ਰਾਜ ਕਰੋ, ਉਹ ਤਾਂ ਇਹਨਾਂ ਨੇ ਕਰ ਨਹੀਂ ਦੇਣਾ, ਨੈਸ਼ਨਲ ਲੈਵਲ ਤੇ ਕਿਸੇ ਇੱਕ ਧਿਰ ਨਾਲ ਜੁੜਨਾ ਪਏਗਾ। ਚੁਰਾਸੀ ਤੋਂ ਬਾਅਦ ਕਾਂਗਰਸ ਨਾਲ ਦੁਸ਼ਮਣ ਦੁਸ਼ਮਣੀ 'ਚ ਟਰਨ ਹੋ ਗਈ ਜਿਹੜੀ ਗੱਲ ਹੈ, ਤੇ ਬੀਜੇਪੀ ਰਹਿ ਗਈ। ਬੀਜੇਪੀ ਸਾਹਮਣੇ ਸਰੈਂਡਰ ਹੋ ਗਿਆ ਜਾ ਕੇ, ਤੇ ਸਰੈਂਡਰ ਹੋ ਗਿਆ ਤਾਂ ਫਿਰ ਉਹ ਜੋ ਮਰਜ਼ੀ ਕਰਦੇ ਰਹੇ। ਇਹਨਾਂ ਨੇ ਇਹ ਵੀ ਨਹੀਂ ਕੀਤਾ ਜਿਵੇਂ ਬੀਜੇਪੀ ਪਹਿਲਾਂ ਪਹਿਲਾਂ ਕਰਦੀ ਰਹੀ ਜਦੋਂ ਘੱਟ ਵੋਟਾਂ ਲੈ ਕੇ ਆਈ। ਉਹਨੇ ਕਿਹਾ ਕਿ ਰਾਮ ਮੰਦਰ, ਤਿੰਨ ਸੌ ਸੱਤਰ ਤੇ ਕਾਮਨ ਸਿਵਲ ਕੋਡ ਇਹ ਏਜੰਡੇ ਚੋਂ ਬਾਹਰ ਰੱਖਤਾ ਜੀ, ਹੁਣ ਸਾਡੇ ਕੋਲ ਹਜੇ ਉਨਾ ਨਹੀਂ ਹੈ। ਸਾਡੇ ਵਾਲੀ ਧਿਰ ਨੇ ਵੀ ਨਹੀਂ ਕਿਹਾ ਵੀ ਸਾਡਾ ਤਾਂ ਆਹ ਏਜੰਡਾ ਰਾਜ ਕਰਨ ਲਈ ਇਹ ਸਾਡਾ ਰਹੂਗਾ ਜੇ ਤੁਸੀਂ ਅੱਜ ਨਹੀਂ ਦਿੰਦੇ, ਪਰ ਰਾਜ ਕਰਨ ਲਈ ਅਸੀਂ ਇਸ ਦਾਇਰੇ ਦੇ ਵਿੱਚ ਤੁਹਾਡੇ ਨਾਲ। ਇਹ ਡਿਮਾਰਕੇਸ਼ਨ ਹੀ ਛੱਡਤੀ, ਮਤਲਬ ਉਹਦੀ ਨਿਸ਼ਾਨਦੇਹੀ ਛੱਡਤੀ ਉਹਨਾਂ ਚੀਜ਼ਾਂ ਦੀ, ਜਿਹੜਾ ਇੱਕ ਮਾਈਂਡਸੈਟ ਬਣਨਾ ਹੁੰਦਾ ਉਧਰ ਲੈ ਕੇ ਜਾਣਾ ਹੁੰਦਾ ਉਹ ਸਾਰੇ ਮਾਮਲੇ ਦੇ ਵਿੱਚ। ਉਹਨੇ ਫਿਰ ਚਲਦੇ ਚਲਦੇ ਉਹ ਇੰਨੀ ਕਮਜ਼ੋਰੀ 'ਚ ਆ ਜਾਂਦੀ ਹੈ, ਜਦੋਂ ਸੈਂਟਰਲਾਈਜੇਸ਼ਨ ਵਾਪਰਦੀ ਹੈ, ਸ਼ਾਇਦ ਉਹ ਇੱਕ ਖੇਤਰ 'ਚ ਨਹੀਂ ਵਾਪਰਦੀ। ਜੇ ਤੁਸੀਂ ਸਰੈਂਡਰ ਗਵਰਨਮੈਂਟ ਆਫ india ਸਾਹਮਣੇ ਕਰੋਗੇ ਤਾਂ ਤੁਸੀਂ ਸਰੈਂਡਰ ਪਾਰਟੀ ਦੇ ਅੰਦਰ ਵੀ ਕਰਗੇ, ਡੋਮੀਨੇਟ ਹੋਏਗੀ ਪਾਰਟੀ। ਡੈਮੋਕ੍ਰੇਸੀ ਇੱਕ ਵੇ ਆਫ ਲਾਈਫ ਹੈ, ਉਹ ਵੇ ਆਫ ਲਾਈਫ ਕਿਸੇ ਇੱਕ ਧਾਰਾ ਨਾਲ ਨਹੀਂ ਬਦਲਦਾ। ਜਦੋਂ ਇੱਕ ਸਟੈਪ ਇੱਧਰ, ਦੂਜਾ, ਤੀਜਾ, ਚੌਥਾ, ਤੋਂ ਆਲ ਸਾਈਡ 'ਚ ਬਦਲਦਾ ਤੁਹਾਨੂੰ ਐਜ ਏ ਜੀਵਨ ਜਾਂਚ ਦੇ ਤੌਰ ਦੇ ਉੱਤੇ। ਉਹ ਸਾਡੀ ਹੁਣ ਜੀਵਨ ਜਾਂਚ ਦਾ ਹਿੱਸਾ ਹੀ ਨਹੀਂ ਰਹੀ ਡੈਮੋਕ੍ਰੇਸੀ ਲੱਗਦਾ, ਨਾ ਪਾਰਟੀ ਅੰਦਰ, ਨਾ ਜਥੇਬੰਦੀ, ਨਾ ਈਵਨ punjab ਦੀਆਂ ਤੁਸੀਂ ਜਥੇਬੰਦੀਆਂ ਦੇਖੋ, punjab ਦੀ ਟ੍ਰੇਡ ਯੂਨੀਅਨ ਦੇਖੋ, punjab ਦੇ ਕਲੱਬ ਦੇਖੋ, punjab ਦੀ politics ਦੇਖੋ, punjab ਦੇ ਧਾਰਮਿਕ ਸੰਸਥਾਵਾਂ ਦੇਖੋ, ਡੇਰਿਆਂ ਤੋਂ ਲੈ ਕੇ, ਜਾਂ ਜਬਰੀ ਕੱਢਦੇ ਕੋਈ ਉਹਨਾਂ ਨੂੰ, ਜਾਂ ਵੈਸੇ ਹੀ ਕੋਈ ਡਿਫੈਕਟ ਹੋ ਜੇ, ਜਾਂ ਚੜ੍ਹਾਈ ਕਰ ਜੇ, ਇਦੋਂ ਬਿਨਾਂ ਬਦਲੇ ਦਿਖਾ ਦਿਓ ਕਿਤੇ ਇੱਕ ਪ੍ਰਿੰਸੀਪਲੀ ਬਦਲੇ ਆ ਜਿਹੜਾ ਇੱਕ ਸੈਟਅਪ ਤੇ ਅੱਜ ਕੱਲ੍ਹ ਚੱਲਦੇ ਹੋਈਏ ਅਸੀਂ ਕਿਸੇ ਮਾਮਲੇ ਦੇ ਵਿੱਚ, ਉਸ ਮਾਮਲੇ ਦੇ ਵਿੱਚ। ਇਸ ਲਈ ਇਕੱਲਾ ਬਾਦਲ ਡੋਮੀਨੇਟ ਕਰ ਗਏ, ਪਰਿਵਾਰ ਦਾ ਕਬਜ਼ਾ ਹੋ ਗਿਆ, ਮੇਰਾ ਖਿਆਲ ਹੈ ਐਡਾ ਕੁ ਗੱਲ ਨਹੀਂ ਹੈ। ਇਹ ਗੱਲ ਥਰੂ ਆਊਟ ਸਾਡੇ ਮਾਈਂਡ ਸੈੱਟ ਦੀ ਹੈ ਕਿ ਇਹ ਅਸੀਂ ਕਦੋਂ ਦੇ ਉਸ ਪਾਸੇ ਵੱਲ ਅਸਿਮੀਲੇਟ ਕਰ ਗਏ ਆਪਣੇ ਆਪ ਨੂੰ ਉਸ ਸੋਚ ਦੇ ਵਿੱਚ, ਉਹਨੂੰ ਪਰਖਣ ਦਾ ਸਵਾਲ ਹੈ, ਉੱਥੇ ਰਿਵਿਊ ਕਰਨ ਦਾ ਜਿਹੜਾ ਸਵਾਲ ਹੈ। ਇਸੇ ਕਰਕੇ ਜਿਹੜੀਆਂ ਚੈੱਕ ਐਂਡ ਬੈਲੈਂਸ ਦੀਆਂ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਸੀ ਕਿ ਐਸ ਜੀ ਪੀ ਸੀ ਵੀ ਆਪਣੇ ਆਪ 'ਚ ਇੰਟਰਡਿਪੈਂਡੈਂਟ ਵੀ ਨੇ ਸਾਰੀਆਂ ਸੰਸਥਾਵਾਂ, ਪਰ ਇਹਨਾਂ ਦੀ ਇੱਕ ਆਟੋਨਮਸ ਹਸਤੀ ਵੀ ਹੈ। ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਤਖਤ ਸਾਹਿਬਾਨ ਦਾ ਆਪਣਾ ਇੱਕ ਰੁਤਬਾ ਹੈ, ਭਾਵੇਂ ਉਹ ਅਪੁਆਇੰਟਮੈਂਟ ਜਿਹਦੀ ਮਰਜ਼ੀ ਹੈ ਜਾਂ ਬਾਕੀ ਚੀਜ਼ਾਂ ਨੇ ਉਹ ਚੱਲਦੀਆਂ ਨੇ ਕਿ ਉਹਨੂੰ ਬਿਹਤਰ ਕਿਵੇਂ ਬਣਾਇਆ ਜਾਏ ਜਾਂ ਬਾਕੀ ਦੀਆਂ ਚੀਜ਼ਾਂ ਕਿਵੇਂ ਬਣਾਈਆਂ ਜਾਣ, ਪਰ ਹੌਲੀ ਹੌਲੀ ਫਿਰ ਉਹ ਇੰਟਰਡਿਪੈਂਡੈਂਸ ਘੱਟ ਰਹਿ ਜਾਂਦੀ ਹੈ ਤੇ ਬਾਕੀ ਦੂਜੇ ਪਾਸੇ ਜ਼ਿਆਦਾ ਹੋ ਜਾਂਦੀ ਹੈ। ਔਰ ਸਾਰੀ ਵੈਸੇ ਸਾਰੇ ਕਿਤੇ ਹੀ ਚੱਲ ਰਿਹਾ, ਮਤਲਬ ਮੈਨੂੰ ਲੱਗਦਾ ਇਕੱਲਾ ਸਾਨੂੰ ਵੀ ਬਹੁਤ ਜ਼ਿਆਦਾ ਨਮੋਸ਼ੀ ਦੀ ਗੱਲ ਨਹੀਂ ਹੈ। ਆ ਸਾਰੀ ਦੁਨੀਆ ਅੱਜ ਖਬਰਾਂ ਛਪੀਆਂ ਨੇ ਕਿ ਸਾਰਾ ਵੈਸਟਰਨ ਵਰਲਡ ਜਿਹੜਾ ਉਹ ਨਿਕਲ ਗਿਆ। ਇਨਵਾਇਰਨਮੈਂਟ ਦਾ ਜਿੰਨਾ ਮਰਜ਼ੀ ਰੌਲਾ ਪਾਓ, ਬੰਦੇ ਮਰ ਗਏ, ਫਲਾਨੇ ਮਰ ਗਏ, ਉਹ ਕਹਿੰਦੇ ਅਸੀਂ ਨਹੀਂ ਕਰਦੇ, ਪੈਸੇ ਨਹੀਂ ਦਿੰਦੇ ਅਸੀਂ ਇਹਦੋਂ ਜ਼ਿਆਦਾ, ਜਿੰਨਾ ਕੁ ਹੈਗਾ ਠੀਕ ਹੈ, ਜੇ ਸਮਝੌਤਾ ਕਰਨਾ ਤਾਂ ਕਰੋ, ਨਹੀਂ ਕਰਨਾ ਨਾ ਕਰੋ, ਤੇ ਅਸੀਂ ਇਸ ਦੇ ਨਾਲ ਨਹੀਂ ਤੁਹਾਡੇ ਨਾਲ ਜਾ ਸਕਦੇ।
ਮਤਲਬ ਲੀਡਰਸ਼ਿਪ ਕਿਤੇ ਵੀ ਉਸ ਪੱਧਰ ਦੀ ਦਿਖਾਈ ਨਹੀਂ ਦਿੰਦੀ। ਹੁਣ ਜਿਹੜਾ ਇੱਕ ਪੈਟਰਨ ਚੱਲ ਪਿਆ, ਜਦੋਂ ਕੋਈ ਕਮਜ਼ੋਰੀ ਆ ਜਾਂਦੀ ਹੈ ਟੌਪ ਲੀਡਰਸ਼ਿਪ ਦੇ ਵਿੱਚੋਂ, ਫਿਰ organization ਹੀ ਉਸ ਲੈਵਲ ਤੇ ਚਲੀ ਜਾਂਦੀ ਹੈ, ਤੇ ਫਿਰ ਉਹਨੂੰ ਮੈਨੂੰ ਲੱਗਦਾ ਕਿ ਪੈਚ ਵਰਕ ਨਾਲ ਠੀਕ ਨਹੀਂ ਕੀਤਾ ਜਾ ਸਕਦਾ। ਜਿਵੇਂ ਟਿਊਬ ਹੈ ਨਾ, ਦੋ ਪੈਂਚਰ ਹੋ ਜਾਣ, ਚਾਰ ਹੋ ਜਾਣ, ਦਸ ਹੋ ਜਾਣ, ਉਦੋਂ ਤੱਕ ਚੱਲਦੀ ਹੈ, ਤੇ ਜੇ ਬਿਲਕੁਲ ਹੀ ਕਰੈਕ ਹੋ ਜਾਏ ਤਾਂ ਪੂਰੀ ਨਹੀਂ ਚੱਲਦੀ, ਰਿਪਲੇਸਮੈਂਟ ਦੀ ਲੋੜ ਹੁੰਦੀ ਹੈ ਕਿਸੇ ਨਾ ਕਿਤੇ। ਪਹਿਲੀ ਗੱਲ ਤਾਂ ਏਜੰਡੇ ਦਾ ਕੁਐਸਚਨ ਹੈ, punjab ਔਰ ਦੇਸ਼ ਦੇ ਵਿੱਚ ਏਜੰਡਾ ਕੀ ਹੋਵੇ, ਕਲੀਅਰ ਕੱਟ ਏਜੰਡਾ। ਜੇ ਥਾਟ ਨਹੀਂ ਬਣੇਗਾ ਲੋਕਾਂ ਦਾ ਤਾਂ ਉੱਤੇ ਸੈਕਰੀਫਾਈਸ ਨਹੀਂ ਹੁੰਦਾ। ਉਸ ਏਜੰਡੇ ਤੇ ਸਿਰਜਿਆ ਨੈਰੇਟਿਵ, ਜਿਹੜਾ ਅੱਜ ਦਾ ਦੌਰ ਨੈਰੇਟਿਵ ਦਾ ਦੌਰ ਹੈ, ਕਈ ਵਾਰ ਇਲਿਊਜ਼ਨ ਕ੍ਰੀਏਟ ਕਰਕੇ ਵੀ ਨੈਰੇਟਿਵ ਬਿਲਡ ਹੋ ਜਾਂਦੇ ਨੇ, ਲੋਕ ਉਹਨੂੰ ਸੱਚਾਈ ਮੰਨਦੇ ਨੇ, ਲੋਕ ਉਹਦੇ ਨਾਲ ਜਾਂਦੇ ਰਹਿੰਦੇ ਨੇ। ਤੇ ਉਹ ਨੈਰੇਟਿਵ ਦੇ ਵਿੱਚ ਜਿਹੜੇ ਸਾਰੀਆਂ ਧਿਰਾਂ ਨੇ, media ਪਲੱਸ ਇੰਸਟੀਟਿਊਸ਼ਨਲਾਈਜ਼ ਜਿਹੜੀਆਂ ਇੰਸਟੀਟਿਊਸ਼ਨਜ਼ ਨੇ, ਇੰਸਟੀਟਿਊਸ਼ਨਜ਼ ਸਾਡੇ ਸਾਰੀਆਂ ਜਗ੍ਹਾ ਵੀਕ ਹੋ ਰਹੀਆਂ ਨੇ। ਜਿੰਨੀਆਂ ਇੰਸਟੀਟਿਊਸ਼ਨਜ਼ ਨੇ ਉਹ ਸੱਤਾ ਨੇ ਆਪਣੇ ਕਬਜ਼ੇ 'ਚ ਕਰ ਲਈਆਂ ਜਿਹੜੀਆਂ, ਚਾਹੇ ਜਾਂਚ ਏਜੰਸੀਆਂ ਨੇ, ਚਾਹੇ ਫੋਰਸਜ਼ ਨੇ, ਚਾਹੇ ਬਾਕੀ ਦੀਆਂ ਚੀਜ਼ਾਂ ਨੇ, ਉਹਨਾਂ ਦੀ ਇੰਡੀਪੈਂਡੈਂਸ ਨਹੀਂ ਰਹੀ ਐ। ਈਵਨ ਕੋਰਟਾਂ ਤੇ ਵੀ ਸਵਾਲ ਹੋ ਰਹੇ ਨੇ, ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਸਾਰੇ ਕਿਤੇ ਨੇ। ਤੇ ਸਾਡੀਆਂ ਸੰਸਥਾਵਾਂ ਵੀ ਕਮਜ਼ੋਰ ਹੋ ਰਹੀਆਂ ਨੇ ਜਿਹੜੀਆਂ, ਚਾਹੇ ਐਸਜੀਪੀਸੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਸਾਰੀਆਂ ਨੇ। ਇਹ ਵਰਤਾਰਾ ਵੀ ਸਾਰੇ ਕਿਤੇ ਚੱਲ ਰਿਹਾ ਕਮਜ਼ੋਰੀ ਦਾ। ਜੇ ਕਿਸੇ ਧਿਰ ਨੇ ਉਹਨੂੰ ਕਾਬੂ ਪਾਉਣਾ ਤਾਂ ਉਹਦੇ 'ਚ ਇੰਸਟੀਟਿਊਸ਼ਨਜ਼ ਦੀ ਰੀਸ਼ੇਪਿੰਗ ਕਰਕੇ ਕਿਵੇਂ ਬਿਲਡ ਕਰਨਾ, ਸ਼ਾਇਦ ਇਹਦੇ ਤੇ ਸਾਨੂੰ ਸੋਚਣਾ ਪਏਗਾ। ਔਰ ਇਸੇ ਮਾਹੌਲ ਦੇ ਵਿੱਚ ਜਦੋਂ ਅੱਗੇ ਸੋਚਾਂਗੇ ਅਕਾਲੀ ਦਲ ਦੀ ਅਪਰੋਚ ਮਾਡਰਨ ਸੈਟਅਪ ਦੇ ਵਿੱਚ ਵੀ ਕਿਵੇਂ ਹੋਵੇ, ਕਿਵੇਂ ਦੇਸ਼ ਦੇ ਵਿੱਚ ਫੈਡਰਲ ਫੋਰਸਜ਼ ਨਾਲ ਮਿਲ ਕੇ ਕੋਈ ਕਾਮਨ ਫਰੰਟ ਬਣੇ, ਕਿਵੇਂ ਇੰਟਰਨਲ ਡੈਮੋਕ੍ਰੇਸੀ ਹੋਵੇ ਉਹਨਾਂ ਜਿਹੜੀ ਕੋਈ ਸਿਰਜਣਾ ਪਾਰਟੀਆਂ ਦੀਆਂ ਹੋਣ, ਤੇ ਕਿਵੇਂ ਐਸਜੀਪੀਸੀ ਤੇ ਜਥੇਦਾਰ ਸਾਹਿਬਾਨਾਂ ਦੀਆਂ ਜਿਹੜੀਆਂ ਇੰਸਟੀਟਿਊਸ਼ਨਜ਼ ਨੇ ਇਹ ਰੀਅਲ ਸੈਂਸ ਦੇ ਵਿੱਚ ਚੈੱਕ ਐਂਡ ਬੈਲੈਂਸ ਦਾ ਕੰਮ ਕਰਨ ਜੋਗੀਆਂ ਬਣਨ, ਇਹ ਕਿਸੇ ਇੱਕ ਦੇ ਕੰਟਰੋਲ 'ਚ ਨਾ ਜਾਣ। ਇੱਧਰ ਨੂੰ ਹੀ ਮੇਰਾ ਖਿਆਲ ਹੈ ਇਹ ਸਭ ਤੋਂ ਇੰਪੋਰਟੈਂਟ ਮੁੱਦਾ ਅੱਜ ਦਾ ਤਾਂ ਸ਼ਾਇਦ ਇਹੀ ਲੱਗਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।